ਬਹੁਤ ਬਹੁਤ ਧੰਨਵਾਦ ਕਰਦਾ ਨਾ ਵੀਰਾਂ ਦਾ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕਰਕੇ ਭਾਈ ਸਾਹਿਬ ਨੂੰ ਵੱਡੀ ਲੀਡ ਤੇ ਜਿਤਾਇਆ ਖਾਸ ਕਰਕੇ ਆਪਣੇ ਆਪ ਨੂੰ ਪੰਥ ਠਾਉਣ ਵਾਲਾ ਵਿਰਸਾ ਸਿੰਘ ਮੋਢਾ ਜਿਨ੍ਹਾਂ ਨੂੰ ਅੱਜ ਇਹ ਖਾਸ ਇਹਨਾਂ ਦਤਾ ਵੀ ਅਸਲੀ ਪੰਥੇ ਕੌਣ ਆ ਅੱਜ ਜੋ ਵੀ ਸੰਤ ਮੇਰੇ ਘਰੇ ਆਏ ਅੱਜ ਇਕੱਠੇ ਹੋਏ ਆ ਭਾਈ ਸਾਹਿਬ ਦੀ ਜਿੱਦੀ ਕੁਝੀ ਵਿੱਚ ਅੱਲਾ ਦੇਖ ਲਈ ਸਮੂਹ ਖਨੂਰ ਸਾਹਿਬ ਵਾਲ ਕਨਵਾਸੀ ਖਾਸ ਕਰਕੇ ਖੇਮਕਰਨ ਵਾਲ ਕਨਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਨਾ ਵੀਰਾਂ ਦਾ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕਰਕੇ ਭਾਈ ਸਾਹਿਬ ਨੂੰ ਵੱਡੀ ਜਿੱਤ ਦਿਵਾਇਆ ਖਾਸ ਕਰਕੇ ਆਪਣੇ ਆਪ ਨੂੰ ਪੰਥ ਠਾਉਣ ਵਾਲਾ ਗੁਰਸਾ ਸਿੰਘ ਮਟੋਵਾ ਜਿਨ੍ਹਾਂ ਨੂੰ ਅੱਜ ਇਹ ਖਾਸ ਇਹਨਾਂ ਦాతਾਂ ਵੀ ਅਸਲੀ ਪੰਥ ਠਾਉਣ ਆ ਉਹਨਾਂ ਨੇ ਭਾਈ ਅਮਰਤਪਾਲ ਸਿੰਘ ਨੂੰ ਆਕਾ ਵਿੱਚ ਵੋਟਾਂ ਪਾ ਕੇ ਅਸਲੀ ਪੰਥਕ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਵਾਪਸ ਲਿਆਉਣ ਦਾ ਫੈਸਲਾ ਲਿਆ ਦੂਸਰਾ ਲਾਲਜੀਤ ਸਿੰਘ ਭੁੱਲਰ ਜਿਹੜਾ ਕਹਿੰਦਾ 50000 ਤੋਂ ਵੱਧ ਵੋਟ ਨਹੀਂ ਪੈਣੀ ਤੇ ਉਹਨਾਂ ਨੂੰ ਦੱਸਣਾ ਚਾਣਦੇ ਆ ਵੀ ਲਾਲਜੀਤ ਭੁੱਲਰ ਸਾਹਿਬ ਤੁਹਾਡੇ ਹੀ ਹਲਕੇ ਦੇ ਵਿੱਚੋਂ 50000 ਤੋਂ ਵੱਧ 57000 ਦੇ ਕਰੀਬ ਵੋਟ ਭਾਈ ਅਮਿਤਪਾਲ ਸਿੰਘ ਨੇ ਲਈਆਂ ਤੇ ਤੁਸੀਂ ਹੁਣ ਆਪਣੇ ਆਪ ਨੂੰ 13 ਸ਼ੀਟਾਂ ਜਿੱਤਉਣ ਦਾ ਫੈਸਲਾ ਕਰ ਰਹੇ ਹੋ ਜਿਹੜੀਆਂ ਅੱਜ 3 ਰਹਿ ਗਈਆਂ ਖਾਸ ਕਰਕੇ ਮੈਂ ਕਹਿਣਾ ਚਾਹਨਾ ਵਾਂ ਭਗਵਾਨ ਤੁਮਾਨ ਨੂੰ ਵੀ ਕਿ ਜਿਹੜਾ ਤੁਹਾਡੇ ਸਿੰਘਾਂ ਦੇ ਉੱਤੇ ਡਿਪਰਗੜ ਜੇਲ੍ਹ ਦੇ ਤੇ ਭੇਜਿਆ ਉਹ ਕੌਮ ਨੇ ਅੱਜ ਤੁਹਾਨੂੰ ਦੱਸ ਦਿੱਤਾ ਕਿ ਤੁਸੀਂ ਸਾਡੇ ਕੌਮ ਦੇ ਨਾਲ ਜਿਹੜਾ ਬਿਆਨਤ ਸਿੰਘ ਦੇ ਰਾਹ ਤੁਰਦੇ ਤੁਸੀਂ ਤੇ ਉਹਨਾਂ ਨੇ ਆਪਣੇ ਕੌਮ ਦੇ ਜੋ ਵੀ ਲੀਡਰਾਂ ਨਾਲ ਸਾਧਨਾ ਸ਼ੁਰੂ ਕੀਤਾ ਸਾਡੀ ਸਿੱਖ ਕੌਮ ਨੇ ਤੇ ਮੈਂ ਬਹੁਤ ਹੀ ਸਾਧ ਸੰਗਤ ਦਾ ਧੰਨਵਾਦ ਕਰਨਾ ਹਰ ਇੱਕ ਹਾਲ ਕਰੀ ਜੋ ਕੌਮ ਨੇ ਭਾਈ ਜਿਦਾਂ ਫਰੀਦਕੋਟ ਵਾਲੀ ਸ਼ੀਟ ਤੇ ਵੀ ਜੋ ਵੀਰ ਸਰਬਜੀਤ ਸਿੰਘ ਜਿਹਨਾਂ ਨੂੰ ਬਹੁਤ ਹੀ ਵੱਡੀ ਲੀਡ ਤੇ ਚਿਤਾਇਆ ਫਰੀਦਕੋਟ ਦੀ ਸੰਗਤ ਨੂੰ ਵੀ ਧੰਨਵਾਦ ਕਰਦੇ ਆ ਜੇ ਇਦਾਂ ਹੀ ਕੌਮ ਜਾਗਦੀ ਰਹੂਗੀ ਅਸੀਂ ਕਹਿ ਦਿੰਦੇ ਨੂੰ ਇਹ ਪੰਜਾਬ ਦੀ ਧਰਤੀ ਤੇ ਖਾਲਸਾ ਰਾਜ ਪ੍ਰਾਪਤ ਕਰ ਸਕਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਮੈਂ ਬਿਮਲਦੀਪ ਸਿੰਘ ਢੂਲਕੋਣਾ ਸਾਰੇ ਹੀ ਹਲਕਾ ਖੇਮਕਨ ਫਰੂਦ ਸਾਹਿਬ ਹਲਕਾ ਦਾ ਨਿਵਾਸੀਆਂ ਦਾ ਧੰਨਵਾਦ ਕਰਦਾ ਕਰਨਾ ਚਾਹੁੰਦਾ ਹਾਂ ਜਿਨ੍ਹਾਂ ਨੇ ਭਾਈ ਸਾਹਿਬ ਨੂੰ ਬਹੁਤ ਵੱਡੀ ਲੀਡ ਨਾਲ ਦਿਤਾਇਆ ਹੈ ਅੱਜ ਜੋ ਵੀ ਸੰਗਤ ਮੇਰੇ ਘਰੇ ਆਏ ਇਕੱਠੇ ਹੋਏ ਆ ਭਾਈ ਸਾਹਿਬ ਦੀ ਜਿੱਦੀ ਖੁਸ਼ੀ ਵਿੱਚ ਤੇ ਹੁਣ ਅੱਗੇ ਅਸੀਂ ਮਾਤਾ ਪਿਤਾ ਕੋਲ ਸ਼ਾਮ ਨੂੰ ਮਿਲ ਜਾ ਰਹੇ ਹਾਂ ਜੋ ਵੀ ਰਣਨੀਤੀ ਅੱਗੇ ਆ ਜੋ ਵੀ ਪਰਿਵਾਰ ਸਾਨੂੰ ਦੱਸੇਗਾ ਦੇ ਉਹ ਵੀ ਉਹਨਾਂ ਦੇ ਹੁਕਮ ਹੋਣਗੇ ਉਸ ਹਿਸਾਬ ਨਾਲ ਅੱਗੇ ਅਸੀਂ ਰਣਨੀਤੀ ਬਣਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੁਖਚੰਦ ਸਿੰਘ ਆਰਮੀ ਢੇਡ ਲਖਣਾ ਤੇ ਅਸੀਂ ਭਾਈ ਸਾਹਿਬ ਦੀ ਜਿੱਦ ਦੀ ਖੁਸ਼ੀ ਜੀ ਇਕੱਠੇ ਹੋਏ ਹਾਂ ਇੱਥੇ ਤੇ ਸਾਰੇ ਵੋਟਰਾਂ ਤੇ ਸਪੋਰਟਰਾਂ ਦਾ ਬਹੁਤ ਬਹੁਤ ਦਿਲ ਦੀਆਂ ਕਰਾਈਆਂ ਤੋਂ ਧੰਨਵਾਦ ਆ ਤੁਹਾਡਾ ਇਥੋਂ ਅਗਲੀ ਸਾਡੀ ਰਾਇਣਿਤੀ ਇਹ ਹੈ ਕਿ ਮਾਤਾ ਜੀ ਤੇ ਪਿਤਾ ਜੀ ਦੇ ਕੋਲ ਜਾਵਾਂਗੇ ਤੇ ਉਹਨਾਂ ਨੂੰ ਫਤਿ ਬੁਲਾ ਕੇ ਤੇ ਚੜਤੀ ਕਲਾਤੀ ਅਰਦਾਸ ਕਰਾਂਗੇ ਭਾਈ ਸਾਹਿਬ ਜਲਦੀ ਤੋਂ ਜਲਦੀ ਜਿਹੜਾ ਚੋ ਪੰਜਾਬ ਆਉਣਾ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਨਾ ਭਾਈ ਮਾਹਰ ਰੋੜ ਸਿੰਘ ਵੇਲੀਆਂ ਚਾਰ ਸਾਹਿਬ ਜਿਹੜੇ ਇਕੱਤਰ ਹੋਏ ਕੇਸ ਮਸਲੇ ਨੂੰ ਲੈ ਕੇ ਹੋਏ ਜੀ ਅਸੀਂ ਇਕੱਤਰ ਹੋਏ ਆ ਭਾਈ ਸਾਹਿਬ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਅਸੀਂ ਇਕੱਤਰ ਹੋਏ ਆ ਸਾਰੇ ਭਰਾ ਤੇ ਹਲਕਾ ਕੇਮ ਕਰਨ ਤੇ ਸਾਰੇ ਹਲਕੇ ਖੰਡੂਰ ਸਾਹਿਬ ਦੇ ਵੋਟਰਾਂ ਦਾ ਹਿਤਨਵਾਰ ਕਰਦੇ ਆ ਤੈਹ ਦਿਲ ਤੋਂ ਜਿਨ੍ਹਾਂ ਨੇ ਭਾਈ ਸਾਹਿਬ ਨੂੰ ਵੱਡੀ ਲੀਡ ਨਾਲ ਦਿਤਾਇਆ ਹੈ ਤੇ ਹੁਣ ਇਸ ਤੋਂ ਅੱਗੇ ਪਰਿਵਾਰ ਕੋਲ ਜਾਵਾਂਗੇ ਪਿੰਡ ਜਾਵਾਂਗੇ ਉਹਨਾਂ ਮਾਤਾ ਪਿਤਾ ਨੂੰ ਮਿਲਾਂਗੇ ਤੇ ਸਾਨੂੰ ਅਸੀਂ ਖੁਸ਼ੀ ਦੇ ਕਰਕੇ ਇਸੇ ਕਰਕੇ ਸਾਰੇ ਭਰਾ ਇਕੱਠੇ ਹੋਏ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਆਪ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਪੰਤਪ੍ਰੀਤ ਸਿੰਘ ਮੈਂ ਅਲਗੋ ਕੋਠੀ ਤੋਂ ਹਾਂ ਮੈਂ ਭਾਈ ਸਾਹਿਬ ਦਾ ਧੰਨਵਾਦ ਕਰਦਾ ਹਾਂ ਜਿਹੜੇ ਲੋਕਾਂ ਨੇ ਵਾਹਿਗੁਰੂ ਦੇ ਬੋਟਾਂ ਬਾਕੇ ਜਤਾਇਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਿਰਪਾ ਕਰਦੇ ਹਾਂ ਜੀ ਖਾਲਸਾ ਜੀ ਕੀ ਨਾਮ ਆਪਣਾ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਿਰਪਾ ਕਰਦੇ ਦਾਸ ਗੁਰਪਾਲ ਸਿੰਘ ਅਲਗੋ ਅੱਜ ਜਿਹੜੇ 71 ਹੋਏ ਜੇ ਦੂਰ ਕੋਨੇ ਪਿੰਡ ਦੇ ਵਿੱਚ ਤੇ ਕੀ ਮਸਲਾ ਕੀ ਹੈ ਇਹਦੇ ਅੱਜ ਅਸੀਂ ਜੋ ਇੱਥੇ ਸਾਰੇ ਨੌਜਵਾਨ ਵੀਰ ਭਰਾ ਜਿਨ੍ਹਾਂ ਨੇ ਦਿਨ ਰਾਤ ਸਾਡੇ ਨਾਲ ਮਿਹਨਤ ਕੀਤੀ ਆ ਭਾਈ ਅਮਿਤਪਾਲ ਸਿੰਘ ਜੀ ਜੋ ਹਲਕਾ ਫਡੋਰ ਸਾਹਿਬ ਤੋਂ ਆਜ਼ਾਦ ਮੇਦ ਵਰਚੋਂ ਲੜੀਆਂ ਨੇ ਤੇ ਜਿਨ੍ਹਾਂ ਨੂੰ ਕੱਲ ਇਹਨਾਂ ਵੀਰਾਂ ਭਰਾਵਾਂ ਸਮੂਹ ਸੰਦੇ ਸਹਾਯੋਗ ਨਾਲ ਜੋ ਪ੍ਰਚਾਰ ਕੀਤਾ ਅੱਜ ਵੱਡੀ ਲੀਡਰ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਹੋਈ ਹੈ ਹਾਣੋ ਉਹਦੇ ਲਈ ਇਹ ਖਤਰਦਾ ਕੀਤੀ ਆ ਤੇ ਸਾਰੇ ਵੀਰਾਂ ਦਾ ਸੰਗਤ ਦਾ ਤਹਿ ਦਿਲ ਤੋਂ ਅਸੀਂ ਧੰਨਵਾਦ ਕੀਤਾ ਰਿਹਾ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਜਿਨ੍ਹਾਂ ਨੇ ਵੱਡੀ ਲੀਡਰ ਦੇ ਨਾਲ ਭਾਈ ਸਾਹਿਬ ਜਿੱਤ ਪ੍ਰਾਪਤ ਕੀਤੀ ਤੇ ਇਸ ਤੋਂ ਬਾਅਦ ਅਗਲਾ ਹੁਣ ਤੁਹਾਡਾ ਪ੍ਰੋਗਰਾਮ ਕੀ ਹੈ ਜੀ ਇਕੱਠੇ ਅਸੀਂ ਸਾਰੇ ਨੌਜਵਾਨ ਹੁਣ ਇਕੱਠੇ ਦੇ ਪਿੰਡ ਚੱਲੇ ਆ ਮਾਦਾ ਪਿਤਾ ਜੀ ਨੂੰ ਮਿਲਾਂਗੇ ਕੀ ਹੋਰ ਕੀ ਲੋਕਾਂ ਨੂੰ ਜਿਹੜੇ ਪ੍ਰਸ਼ਾਸਨ ਨੂੰ ਵੀ ਕੀ ਬੇਨਤੀ ਕਰਨੀ ਚਾਹੁੰਦੇ ਕਿਉਂਕਿ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਨੇ ਅਸੀਂ ਹੁਣ ਜਿਹੜੇ ਆ ਅਗਲਾ ਉਹਨਾਂ ਦਾ ਵਕੀਲ ਸਾਹਿਬ ਜਿਹੜੇ ਵੀ ਜਿੰਨੇ ਵੀ ਆਪਣੇ ਹੈਗੇ ਨੇ ਉਹ ਅਗਲੀ ਕਾਰਵਾਈ ਆਪੇ ਕਰਨਗੇ ਉਹਨਾਂ ਦਾ ਉਹਨਾਂ ਮਸਲਾ ਉਹਨਾਂ ਨੇ ਆਪਾਂ ਸੁਲਝਾਉਣਾ ਜੋ ਵੀ ਪਾਈਸਾ ਦੀ ਬਾਹਰ ਲਿਆਉਂਦੀ ਕਾਰਵਾਈ ਆ ਕਾਨੂੰਨੀ ਕਾਰਵਾਈ ਆ ਜੋ ਵੀ ਆ ਉਹ ਵਕੀਲਾਂ ਦਾ ਜੋ ਪੈਨਲ ਬਣੂਗਾ ਉਹ ਆਪਣੀ ਸੇਵਾ ਨੇ ਬਣਗੇ ਨੰਬਰ 5 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸੁਖਵਿੰਦਰ ਸਿੰਘ ਪਿੰਡ ਲਖਣਾ ਸਾਰੇ ਨਗਰ ਸਾਰੇ ਖੇਮਕਰਨਾ ਖਡੂਰ ਸਾਹਿਬ ਹਲਕੇ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਭਾਈ ਸਾਹਿਬ ਨੂੰ ਬਹੁਤ ਹੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਾਈ ਆ ਤੇ ਅਸੀਂ ਹੁਣ ਇਹ ਆਸ ਕਰਦੇ ਆਂ ਵੀ ਛੇਤੀ ਤੋਂ ਛੇਤੀ ਭਾਈ ਸਾਹਿਬ ਜਿਹੜੇ ਆ ਉਹ ਦਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਦੀ ਧਰਤੀ ਤੇ ਆਉਣ ਤੇ ਆਪਦੇ ਜਿਹੜੇ ਰੁਕੇ ਹੋਏ ਕਾਰਜ ਨੇ ਵਹੀਰਾਂ ਨੇ ਉਹ ਮੋੜ ਤੋਂ ਸ਼ੁਰੂ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ